ਅੱਜ ਮੈਂ ਛੁੱਟੀ ਤੇ ਸੀਗਾ, ਕੰਮ ਤੇ ਗਿਆ ਨਹੀਂਗਾ। ਜਿਹੜਾ ਅਸੀਂ ਪਾਸ ਬਣਾਉਣੇ ਹੁੰਦੇ ਆ ਨਾ, ਉਹ ਪਾਸ ਲਈ ਇੱਕ ਐਪ ਹੁੰਦੀ ਆ। ਐਪ ਤਾਂ ਮੈਂ ਡਾਊਨਲੋਡ ਕੀਤੀ ਹੋਈ ਆ ਇੱਥੇ ਬੱਸਾਂ ਵਾਲੀ, ਪਰ ਉਹਦੇ ਤੋਂ ਪਾਸ ਤੋਂ ਨਾ, ਉਹ ਪਾਸ ਨਿਕਲ ਗਿਆ। ਐਪ ਤੋਂ ਪਾਸ ਰੀਚਾਰਜ ਨਹੀਂ ਹੁੰਦਾ ਹੈਗਾ। ਨਹੀਂ ਇੱਥੇ ਪਾਸ ਤੋਂ ਹੀ ਰੀਚਾਰਜ ਹੋ ਜਾਂਦੇ ਹੁੰਦੇ ਨੇ। ਫੇਰ ਮੂੰਹ ਚੋਂ ਖਣੀ ਕੀ, ਐਪ ਤੋਂ ਹੀ ਰੀਚਾਰਜ ਹੋ ਜਾਂਦੇ ਨੇ ਪਾਸ ਜਿਹੜੇ ਆਪਣੀਆਂ ਬੱਸਾਂ ਵਾਲੇ ਹੁੰਦੇ ਨੇ। ਤੇ ਉਹ ਇਹ ਐਪ ਤੋਂ ਖਣੀ ਜਾਂ ਚੰਗੀ ਤਰ੍ਹਾਂ ਬਣੀ ਨਹੀਂ ਹੋਣੀ ਹੈਗੀ, ਵਿੱਚੋਂ ਮੈਨੂੰ ਲੱਗਦਾ ਕੁਛ ਕੋਡ ਭਰਦੇ ਹੁੰਦੇ ਨੇ ਆਪਣੇ ਬੱਸ ਅੱਡੇ ਵਾਲੇ। ਹੁਣ ਉੱਥੇ ਚੱਲੇ ਆ ਬੱਸ ਅੱਡੇ ਤੇ, ਉਹਨਾਂ ਤੋਂ ਇਹ ਐਪ ਠੀਕ ਕਰਾਉਣ ਚੱਲਿਆ ਮੈਂ। ਜਾਂ ਫਿਰ ਉਹਨਾਂ ਕੋਲੇ ਕੋਈ ਕੋਡ ਪਾਸਵਰਡ ਆਉਂਦਾ ਹੋਣਾ ਮੈਂ, ਫਿਰ ਉਹ ਭਰਨਗੇ ਵਿੱਚ ਮੈਨੂੰ ਲੱਗਦਾ। ਤੇ ਹੁਣ ਉੱਥੇ ਜਾ ਕੇ ਦੇਖਦਾ ਕੀ ਕਹਿੰਦੇ ਨੇ। ਉਹ ਐਪ ਠੀਕ ਕਰਾਉਣ ਚੱਲੇ ਆ, ਕਿਉਂਕਿ ਫਿਰ ਜਦੋਂ ਖਤਮ ਹੋ ਜਾਂਦਾ ਵਾ ਦੁਕਾਨਾਂ ਤੇ ਜਾਣਾ ਪੈਂਦਾ ਵਾ ਇਹਨੂੰ ਰੀਚਾਰਜ ਕਰਨ ਲਈ। ਨਹੀਂ ਬੰਦਾ ਆਪ ਘਰੇ ਬੈਠਾ ਹੀ ਕਰ ਲੈਂਦਾ, ਨਾਲੇ ਤਾਂ 2 ਯੂਰੋ ਬਚਦੇ ਨੇ, 2-2.5 ਯੂਰੋ। ਤੇ ਫਿਰ ਜੇ ਦੁਕਾਨ ਤੇ ਜਾਂਦਾ ਬੰਦਾ, ਉਹ 2-2.5 ਯੂਰੋ ਵੱਧ ਲੱਗਦੇ ਆ। ਤੇ ਜੇ ਘਰੇ ਬੈਠਾ ਆਪ ਹੀ ਕਰ ਲਵੇ ਐਪ ਤੋਂ, ਤਾਂ ਉਹ 2-2.5 ਯੂਰੋ ਬਚ ਜਾਂਦੇ ਨੇ। ਤੇ ਤਾਂ ਮੈਂ ਕਿਹਾ ਵੀ ਹੁਣ ਟਾਈਮ ਤਾਂ ਹੈਗਾ ਹੀ ਆ, ਵੀ ਉਹ ਜਾ ਕੇ ਕਰਵਾ ਆਉਣਾ ਮੈਂ। ਜਿਵੇਂ ਇੰਡੀਆ 'ਚ ਆਪਾਂ ਕਰੀ ਜਾਂਦੇ ਹੁੰਦੇ ਆ ਨਾ ਵੀ ਬਹੁਤ ਗਰਮੀ ਆ ਬਈ, ਬਹੁਤ ਗਰਮੀ ਆ, ਉਵੇਂ ਇੱਥੇ ਵੀ ਬਹੁਤ ਜ਼ਿਆਦਾ ਗਰਮੀ ਆ, ਖਾਸੀ ਗਰਮੀ ਹੋਈ ਹੋਈ ਆ। ਲਿਫਟ ਆ, ਜਦੋਂ ਲਿਫਟ ਦੇ ਥੱਲੇ ਚਲੇ ਜਾਂਦੇ ਆ ਨਾ, ਇੱਥੇ ਤਾਂ ਨਹੀਂ ਹੈਗਾ ਠੰਡਾ, ਜਦੋਂ ਲਿਫਟ ਦੇ ਥੱਲੇ ਚਲੇ ਜਾਂਦੇ ਆ, ਤੁਰਕੀ ਵਾਲਾ ਰਾਹ ਵਾ ਜਿਹੜਾ, ਬਹੁਤ ਜ਼ਿਆਦਾ ਠੰਡਾ ਵਾ, ਬਹੁਤ ਠੰਡੀ ਆ ਉਹ ਤਾਂ ਥੱਲੇ। ਗਰਮੀਆਂ 'ਚ, ਅੱਛਾ ਗਰਮੀਆਂ 'ਚ ਨਿੱਘੀ ਹੁੰਦੀ ਆ ਤੇ ਨਾ ਸਿਆਲਾਂ 'ਚ ਨਿੱਘੀ ਹੁੰਦੀ ਆ ਤੇ ਗਰਮੀਆਂ 'ਚ ਠੰਡੀ ਹੁੰਦੀ ਆ ਉਹ। ਇਹ ਗਰਮੀ ਦੇ ਹੀ ਘਰ ਆ ਜਿਹੜਾ ਅਲਟਰਾਂ ਪਟਰਾਂ ਮੂੰਹ 'ਚੋਂ ਨਿਕਲੀ ਜਾਂਦਾ ਵਾ। ਜਿਵੇਂ ਏਸੀ ਚੱਲਦਾ ਹੁੰਦਾ ਨਾ, ਐਂ ਆ ਇੱਥੇ, ਇੰਨਾ ਆਰਾਮ ਮਿਲਦਾ ਵਾ ਬਾਹਰੋਂ ਆ ਕੇ ਅੰਦਰ। ਕਿਉਂਕਿ ਬਾਹਰ ਤਾਂ ਐਂ ਆ ਗਰਮੀ, ਮਾੜਾ ਜਿਹਾ ਖੜੀਏ ਤਾਂ ਸਹੀ ਧੁੱਪ ਦੇ ਵਿੱਚ, ਖੜ੍ਹ ਨਹੀਂ ਹੁੰਦਾ। ਤੇ ਇੱਥੇ ਸ਼ਾਂਤੀ ਆ ਅੰਦਰ, ਮੈਨੂੰ ਲੱਗਦਾ ਹੋਣਾ ਇਹਦਾ ਅੰਦਰ ਦਾ 8-9 ਟੈਂਪਰੇਚਰ ਬਸ, ਐਨ ਸ਼ਾਂਤੀ ਪਈ ਆ ਇੱਥੇ ਤਾਂ। ਕਿਉਂਕਿ ਮੁੰਡੇ ਵੀ ਕੰਮ ਛੱਡ, ਮੇਰੇ ਨਾਲ ਦੇ ਹੀ, ਉਹ ਵੀ 2:30 ਕੁ ਵਜੇ ਆਉਂਦੇ ਹੁੰਦੇ ਨੇ। 2:30 ਵੱਜਣ 'ਚ ਹਜੇ ਪਏ ਨੇ ਮਿੰਟ, 15-20 ਮਿੰਟ ਪਏ ਨੇ। ਮੈਨੂੰ ਇਹ ਸੀ ਮੈਂ ਚੱਲ ਉਹਨਾਂ ਦੇ ਨਾਲ ਹੀ ਇੱਧਰ ਨੂੰ ਆ ਜਾਊਂਗਾ ਗੱਲਾਂ ਮਾਰਦਾ, ਵੀ ਇੱਥੇ ਹੀ ਖੜ੍ਹ ਜਾਂਦਾ ਮੈਂ, ਆਹ ਗੁਫਾ ਜੀ ਬਹਿ ਜਾਂਦਾ ਮੈਂ, ਕਿਉਂਕਿ ਵਧੀਆ ਠੰਡੀ ਜਿਹੀ ਆ ਖਾਸੀ ਅੰਦਰ। ਪਰ ਫਿਰ ਮੈਨੂੰ ਟਾਈਮ ਜਿਹਾ ਨਹੀਂ ਪਤਾ, ਕਿਉਂਕਿ ਗਰਮੀਆਂ ਕਰਕੇ ਹੁਣ ਟਾਈਮ ਵੀ ਬਦਲੇ ਬੁਦਲੇ ਹੋਏ ਨੇ ਨਾ ਦਫ਼ਤਰਾਂ ਦੇ। ਮੈਂ ਕਿਹਾ 2-2:30 ਵਜੇ ਨੂੰ, 2:30-3 ਵਜੇ ਨੂੰ ਉਹ ਨਾ ਬੰਦ ਹੋ ਜਾਵੇ ਦਫ਼ਤਰ ਜਿਹੜਾ ਕੰਮ ਕਰਾਉਣ ਚੱਲੇ ਆ। ਤਾਂ ਮੈਂ ਹੌਲੀ ਹੌਲੀ ਤੁਰੇ ਹੀ ਜਾਈਏ।
ਆ ਦੁਪਹਿਰੇ ਵੀ ਦੇਖ ਲਓ ਕਿਵੇਂ ਆਵਾਜ਼ ਜਿਹੀ ਆਉਂਦੀ ਆ। ਇਹ ਪਤਾ ਕੀ ਗੱਲ ਆ ਯਾਰ, ਗਰਮੀ ਤਾਂ ਪੈਣੀ ਵੀ ਹੁੰਦੀ ਹੋਈ ਆ, ਹਨਾ। ਹੁਣ ਦੇਖ, ਇੱਥੇ ਛਾਵੇਂ ਖੜ੍ਹ ਜਾਈਏ, ਛਾਵੇਂ ਕੋਈ ਚੱਕਰ ਨਹੀਂ, ਨਾ ਤੁਹਾਨੂੰ ਗਰਮੀ ਆਉਣੀ ਆ, ਨਾ ਤੁਹਾਨੂੰ ਭੱਜੂ ਭੱਜੂ, ਯਾਨੀ ਕਿ ਜਿਵੇਂ ਬੰਦੇ ਨੂੰ ਆਪਣੇ ਤਾਂ ਛਾਵੇਂ ਵੀ ਖੜ੍ਹ ਕੇ ਐਂ ਗਰਮੀ ਜਿਹੀ ਆਉਂਦੀ ਰਹਿੰਦੀ ਆ, ਹਨਾ। ਪਰ ਇੱਥੇ ਛਾਵੇਂ ਖੜ੍ਹ ਜਾਓ, ਕੋਈ ਚੱਕਰ ਨਹੀਂ, ਬਿਲਕੁਲ ਗਰਮੀ ਨਹੀਂ ਆਉਣੀ ਹੈਗੀ। ਆਰਾਮ ਨਾਲ ਜਿੰਨਾ ਟਾਈਮ ਮਰਜ਼ੀ ਖੜ੍ਹੇ ਰਹੋ, ਹਨਾ। ਤੇ ਧੁੱਪੇ ਨਹੀਂ ਖੜ੍ਹ ਹੁੰਦਾ ਬਸ, ਹੋਰ ਚੁੱਭਵੀਂ ਜਿਹੀ ਹੋਰ ਹੀ ਤਰ੍ਹਾਂ ਦੀ ਧੁੱਪ ਹੁੰਦੀ ਹੈ ਇੱਥੋਂ ਦੀ, ਤਿੱਖੀ, ਬਹੁਤੀ ਤਿੱਖੀ ਜਿਹੀ। ਤੇ ਹੁਣ ਫਿਰ ਜੇ ਇੰਨੀ ਕੁ ਵੀ ਇੱਥੇ ਗਰਮੀ ਨਾ ਪਵੇ, ਨਾਲੇ ਤਾਂ ਇਹਨਾਂ ਦੀਆਂ ਹੱਡੀਆਂ ਇੱਥੇ ਤਾਂ ਫਿਰ ਕਮਜ਼ੋਰ ਪੈ ਜਾਣ। ਹੁਣ ਜਿਹੜੇ ਆਹ ਦਿਨ ਦੇ ਵਿੱਚ ਇਹ ਧੁੱਪੇ ਬੈਠ ਕੇ ਆਪਦੀਆਂ ਹੱਡੀਆਂ ਹੀ ਮਜ਼ਬੂਤ ਕਰਦੇ ਨੇ ਸਮੁੰਦਰ ਕੰਢੇ ਜਦੋਂ ਬਹਿੰਦੇ ਨੇ ਜਾ ਕੇ। ਨਾਲੇ ਫਿਰ ਰੱਬ ਨੇ ਉਹਨਾਂ ਦੇ ਵੀ ਕਾਰੋਬਾਰ ਚਲਵਾਉਣੇ ਨੇ ਜਿਹੜੇ ਸਮੁੰਦਰ ਕੰਢੇ ਆਪਦਾ ਕੰਮਕਾਰ ਕਰਦੇ ਆ। ਇਹ ਗੱਲ ਆ। ਰੱਬ ਨੇ ਸਭ ਦਾ ਖਿਆਲ ਰੱਖਣਾ, ਕਿਉਂਕਿ ਉਹਨਾਂ ਨੇ ਵੀ ਹੋਟਲ ਹੋਟਲ ਪਾਏ ਹੁੰਦੇ ਆ ਸਮੁੰਦਰ ਕੰਢਿਆਂ ਤੇ। ਆਹੀ 2 ਕੁ ਮਹੀਨੇ ਆ ਉਹਨਾਂ ਕੋਲੇ ਬਸ ਕਮਾਉਣ ਦਾ ਟਾਈਮ। ਸਿਆਲਾਂ 'ਚ ਤਾਂ ਬਹੁਤ ਘੱਟ ਜਾਂਦਾ ਕੰਮ। ਆਹੀ ਬਸ 2-2.5 ਮਹੀਨੇ ਜਿੰਨੇ ਕੁ ਵੀ ਹੈਗੇ ਆ। ਆਹ ਬੱਸ ਅੱਡਾ ਸਾਡੇ ਸ਼ਹਿਰ ਦਾ ਖਾਲੀ ਪਿਆ ਹਜੇ ਤਾਂ। ਚਲੋ ਦੇਖੀਏ, ਬੰਦ ਤਾਂ ਨਹੀਂ ਕਰ ਗਏ ਪਤੰਦਰ। ਕਰ ਗਏ ਯਾਰ ਇਹ ਤਾਂ ਬੰਦ। ਟਰਮੀਨਲ ਸਰਵਿਸ। ਆਹ ਕੀ ਲਿਖਿਆ? Lunedì e sabato. ਹਾਂ, 7:30 ਤੋਂ 2 ਵਜੇ ਤੱਕ ਆ, ਉਹੀ ਗੱਲ ਹੋ ਗਈ। 2:30 ਵੱਜ ਗਏ। ਚੱਲ, ਕੋਈ ਗੱਲ ਨਹੀਂ, ਫੇਰ ਸਹੀ ਹੁਣ। ਕੰਮ ਤੋਂ ਆ ਕੇ ਉਤਰਦਾ ਤਾਂ ਮੈਂ ਉੱਥੇ ਹੀ ਹੁੰਦਾ ਵਾਂ, ਉੱਥੇ ਹਨਾ, ਇਹ ਜਿੱਥੇ ਖੜ੍ਹੇ ਨੇ ਬੱਸ ਚੜ੍ਹਨ ਨੂੰ ਸਾਰੇ ਜਾਣੇ, ਆ ਉੱਥੇ। ਤੇ ਪਰ ਦੁਪਹਿਰੇ ਗਰਮੀ ਬਹੁਤ ਹੁੰਦੀ ਆ, ਮੈਂ ਤਾਂ ਨਾਲੇ ਮਾਰਕੀਟ ਇੱਥੋਂ 10 ਕਦਮਾਂ ਤੇ ਆ, ਫੇਰ ਵੀ ਘਰ ਨੂੰ ਹੀ ਭੱਜਦੇ ਆ, ਨਹੀਂ ਯਾਰ ਘਰੇ ਚੱਲੀਏ। ਘਰੇ ਜਾਂਦਿਆਂ ਨੂੰ ਹੀ ਬਸ ਜਰਾ ਪੈਣ ਦੀ ਕਰੀਦੀ ਆ, ਨੀਂਦ ਆ ਜਾਂਦੀ ਆ, ਕਿਉਂਕਿ ਮੌਸਮ ਇਹੋ ਜਿਹਾ ਹੋਇਆ ਹੋਇਆ, ਗਰਮੀ, ਸਰੀਰ ਨੂੰ ਭੰਨਿਆ ਜਿਹਾ ਪਿਆ ਹੁੰਦਾ ਸਰੀਰ, ਹਨਾ, ਗਰਮੀ ਨਾਲ। ਤੇ ਨਾਲੇ ਚੱਲ ਹੁਣ ਤਾਂ 6 ਵਜੇ ਲੱਗ ਕੇ, ਅਸੀਂ ਸਵੇਰੇ 6 ਵਜੇ ਲੱਗਦੇ ਹਾਂ, 6 ਵਜੇ ਲੱਗ ਕੇ 3 ਵਜੇ ਘਰੇ ਆ ਜਾਂਦੇ ਆ। ਤੇ ਉਹੀ 2-3 ਘੰਟੇ ਅੱਖ ਲੱਗ ਜਾਂਦੀ ਆ। ਹੁਣ ਫਿਰ ਸੌਂ ਕੇ ਹੁਣ ਆਇਆ ਸੀਗਾ ਮਾਰਕੀਟ, ਮੈਂ ਹੁਣ ਜਾ ਆਉਣੇ ਆ, ਠੰਡਾ ਜਿਹਾ ਹੋਇਆ ਮੌਸਮ ਥੋੜ੍ਹਾ ਜਿਹਾ। ਬਸ ਹੋਰ 10 ਕੁ ਦਿਨ ਨੇ, ਬਦਲ ਜਾਣਾ ਮੌਸਮ ਦਾ। ਟਾਈਮ ਤਾਂ ਬਦਲ ਹੀ ਜਾਊਗਾ, ਜੇ ਮੌਸਮ ਥੋੜ੍ਹਾ ਜਿਹਾ 20 ਕੁ ਦਿਨ ਅੜਕ ਕੇ ਬਦਲ ਜੂਗਾ, ਟਾਈਮ ਬਦਲਣ ਲੱਗ ਜਾਣਾ ਵਾ। 20 ਕੁ ਦਿਨ ਤੱਕ ਪੈ ਹੀ ਜਾਣਾ ਵਾ, 15-20 ਮਿੰਟ ਦਾ ਫਰਕ ਵਾ ਦਿਨਾਂ ਦਾ। ਚਲੋ ਚੱਲੀਏ ਮਾਰਕੀਟ। ਇੱਕ ਯਾਰ ਬਹੁਤ ਭੈੜੀ ਆਦਤ ਆ ਮੇਰੇ ਤੋਂ ਨਾ, ਉਹ ਪਤਾ ਨਹੀਂ ਇਹ ਕੀ ਕਹਿ ਲਓ, ਚਾਹੇ ਬਿਸਕੁਟ ਬੰਦ ਹੀ ਕੀਤੇ ਹੋਣ, ਜੇ ਚਾਹ ਦੇ ਨਾਲ ਬਿਸਕੁਟ ਨਾ ਹੋਣ, ਮੇਰੇ ਤੋਂ ਚਾਹ ਪੀਤੀ ਹੋਈ ਨਹੀਂ ਜਾਂਦੀ, ਘੁੱਟ ਵੀ ਨਹੀਂ ਭਰੀ ਜਾਂਦੀ ਹੈਗੀ। ਬਈ ਹੈ ਤਾਂ ਇਹ ਮਾੜੀ ਆਦਤ ਆ, ਕਿਉਂਕਿ ਜੈਬਰਾ ਕ੍ਰੋਸਿੰਗ ਹੀ ਪਾਰ ਕਰਦਾ ਸੀ, ਗੱਡੀਆਂ ਇੱਕਦਮ ਹੀ ਆ ਗਈਆਂ। ਮੈਂ ਤਾਂ ਹੈ ਤਾਂ ਇਹ ਮਾੜੀ ਆਦਤ ਹੀ ਆ ਯਾਰ, ਕਿਉਂਕਿ ਬਿਸਕੁਟ ਕਿਹੜਾ ਕੋਈ ਬਹੁਤ ਵਧੀਆ ਚੀਜ਼ ਆ, ਹਨਾ। ਬੰਦ ਕਰਨੀ ਆ ਆਦਤ ਇਹ। ਰੱਬ ਮੀਂਹ ਵੀ ਨਹੀਂ ਪਾ ਰਿਹਾ ਯਾਰ, ਗਰਮੀ ਹੈ ਬਹੁਤ ਜ਼ਿਆਦਾ। ਹੈ ਤਾਂ ਪੱਖੇ ਥੱਲੇ ਚੈਨ, ਹਨਾ, ਕੋਈ ਆਏਂ ਨਹੀਂ ਵੀ ਪੱਖੇ ਥੱਲੋਂ ਭੱਜਣ ਨੂੰ ਜੀ ਕਰਦਾ, ਪਰ ਬਾਹਰ ਜਦੋਂ ਫਿਰਦੇ ਆ ਹੈਗੀ ਆ ਗਰਮੀ ਕਰਕੇ। ਇਹ ਟਿਕਾ ਜਿਹਾ ਉਦੋਂ ਹੀ ਆਉਣਾ ਮੈਂ ਜਦੋਂ ਮੀਂਹ ਪੈ ਗਏ। ਮੀਂਹ ਦੱਸਿਆ ਤਾਂ ਹੋਇਆ ਸ਼ਨੀਵਾਰ ਨੂੰ, ਅੱਜ ਵੀ ਰਾਤ ਦਾ ਦੱਸਿਆ ਹੋਇਆ, ਪਰ ਅੱਜ ਰਾਤ ਦਾ ਤਾਂ 20 ਕੁ ਪਰਸੈਂਟ ਹੀ ਆ, ਉਹ ਵੀ ਅੱਧ ਘੰਟੇ ਕੁ ਲਈ ਹੋਈ। ਸ਼ਨੀਵਾਰ ਨੂੰ ਖਾਸਾ ਦੱਸਿਆ ਹੋਇਆ, ਪਰ ਉਹ ਵੀ 30-40 ਕੁ ਪਰਸੈਂਟ ਹੀ ਆ, ਕੁਛ ਨਹੀਂ ਪਤਾ ਜਦੋਂ ਰੱਬ ਨੇ ਬੱਦਲ ਕਿਸੇ ਹੋਰ ਪਾਸੇ ਨੂੰ ਹੀ ਕੱਢ ਦੇਣੇ ਆ, ਕੈਂਸਲ ਹੋ ਜਾਂਦਾ ਫਿਰ। ਕਰਕੇ ਹੁਣ ਤਾਂ ਪੈ ਹੀ ਜਾਵੇ ਯਾਰ, ਥੋੜ੍ਹਾ ਮੋਟਾ ਪੈ ਜਾਵੇ ਠੰਡਾ ਜਿਹਾ, ਫਿਰ 10-15 ਕੁ ਦਿਨ ਚੈਨ ਜਿਹੀ ਹੋ ਜੂ, ਜਾਨੂੰ ਫਿਰ ਮੌਸਮ ਬਦਲੀ ਜਾਣਾ ਵਾ। ਸੱਚ ਇੱਕ ਗੱਲ ਹੋਰ ਆ ਯਾਰ, ਜਿਹੜੇ ਹਿਸਾਬ ਨਾਲ ਇੱਥੇ ਖਾਣ ਪੀਣ ਆ, ਚਾਕਲੇਟ ਚੂਕਲੇਟ ਹਨਾ, ਆਈਸਕ੍ਰੀਮਾਂ, ਬਿਸਕੁਟ, ਬਹੁਤ ਕੁਛ ਆ ਖਾਣ ਪੀਣ ਨੂੰ, ਖਾਸਾ ਕੁਛ ਆ, ਖਾਸੀਆਂ ਵਰਾਇਟੀਆਂ ਜਿਹੀਆਂ ਹੁੰਦੀਆਂ। ਪਰ ਹੈ ਤਾਂ ਇੰਡੀਆ ਵੀ ਆਪਣੇ ਵਰਾਇਟੀਆਂ ਬਹੁਤ ਜ਼ਿਆਦਾ ਹਨਾ, ਆਪਣੇ ਤੜਕੇ ਜਿਹੇ ਵਾਲੀਆਂ ਚੀਜ਼ਾਂ ਜ਼ਿਆਦਾ, ਇੱਥੇ ਤੜਕੇ ਵਾਲੀਆਂ ਹੈ ਨਹੀਂ ਹਨਾ। ਪਰ ਮੈਂ ਕਹਿਣਾ ਜਿੱਥੇ ਇਹ ਚੜ੍ਹਾਈਆਂ ਨਾ ਹੋਣ, ਪਹਾੜਾਂ ਜਿਹਿਆਂ ਤੇ ਵਸੇ, ਹਰੇਕ ਹੀ ਪਿੰਡ ਪਹਾੜਾਂ ਤੇ ਵਸਿਆ ਹੋਇਆ, ਲੋਕੀ ਤੁਰੇ ਫਿਰਦੇ ਆ ਹਨਾ।
ਤਾਂ ਵੀ ਸੈੱਟ ਰਹਿੰਦੇ ਆ ਇਹਦੇ ਨਾਲ। ਜੇ ਕਿਤੇ ਇੱਥੇ ਵੀ ਪੱਧਰਾ ਕੰਮ ਹੋਵੇ, ਇੱਥੇ ਵੀ ਲੋਕਾਂ ਨੂੰ ਬਹੁਤ ਪ੍ਰੋਬਲਮ ਆ। ਹੁਣ ਇੱਥੇ ਪੱਧਰਾ ਕੰਮ ਨਹੀਂ, ਇੱਥੇ ਤਾਂ ਚੜ੍ਹਾਈਆਂ ਬਹੁਤ ਜ਼ਿਆਦਾ ਨੇ, Up down, up down, up down, ਉਹ ਲੋਕੀ ਤੁਰੇ ਰਹਿੰਦੇ ਆ, ਤਾਂ ਵੀ ਬਚੇ ਬਚੇ ਹੋਏ ਨੇ ਉਹਦੇ ਕਰਕੇ ਵੀ।